ਭਾਰਤ ਦੇ ਵਿੱਚ ਪੈਂਹਠ ਕਰੋੜ ਲੀਟਰ ਦੁੱਧ ਰੋਜ਼ਾਨਾ ਕੰਜ਼ੰਪਸ਼ਨ ਹੋ ਰਹੀ ਹੈ, ਜਦੋਂ ਕਿ ਬੜੇ ਹੀ ਹੈਰਾਨੀਜਨਕ ਅੰਕੜੇ ਇਹ ਹੈਗੇ ਆ ਕਿ ਭਾਰਤ ਦੇ ਵਿੱਚ ਸਿਰਫ ਪੰਦਰਾਂ ਕਰੋੜ ਲੀਟਰ ਦੁੱਧ ਹੈ ਜਿਹੜਾ ਪ੍ਰੋਡਿਊਸ ਹੋ ਰਿਹਾ ਹੈਗਾ। ਫਿਰ ਪੰਜਾਹ ਕਰੋੜ ਲੀਟਰ ਜਿਹੜਾ ਦੁੱਧ ਹੈਗਾ ਰੋਜ਼ ਦਾ ਕਿੱਥੋਂ ਆ ਰਿਹਾ ਹੈਗਾ? ਉਹਨਾਂ ਨੇ ਇਹਦੇ ਬਾਰੇ ਵੀ ਅੰਕੜੇ ਨਸ਼ਰ ਕੀਤੇ ਆ। ਉਹਨਾਂ ਨੇ ਕਿਹਾ ਕਿ ਕਿਵੇਂ ਸਰਫ ਤੋਂ, ਕਿਵੇਂ ਆ ਜਿਹੜਾ ਹੈਗਾ milk ਪਾਊਡਰ ਤੋਂ, ਕਿਸ ਤਰ੍ਹਾਂ ਜਿਹੜਾ ਹੈਗਾ ਦੁੱਧ ਬਣਾ ਕੇ ਮਾਰਕੀਟ ਦੇ ਵਿੱਚ ਧੱਕਿਆ ਜਾ ਰਿਹਾ। ਸਾਰਿਆਂ ਦੇ ਸਾਰਿਆਂ ਦੇ ਮੂੰਹ ਹੀ ਬੰਦ ਹੋ ਗਏ। ਅੱਜ ਤੁਸੀਂ ਕਿਵੇਂ ਇਸ ਮੁਲਕ ਦੇ ਵਿੱਚ ਰਹਿ ਕੇ ਤੁਸੀਂ ਕਹਿੰਦੇ ਆ ਕਿ ਜੀ ਲੋਕ ਨਸ਼ਿਆਂ ਨਾਲ ਮੌਤਾਂ ਹੋ ਰਹੀਆਂ। ਨਸ਼ਿਆਂ ਨਾਲ ਮੌਤਾਂ ਕਰਨ ਦੀ ਲੋੜ ਨਹੀਂ, ਕਿਸੇ ਨੂੰ ਮਾਰਨ ਦੀ ਲੋੜ ਨਹੀਂ। ਇਹ ਦੁੱਧ ਪੀਣ ਦੇ ਨਾਲ ਅੱਜ ਹਰੇਕ ਬੰਦੇ ਨੂੰ milk ਐਲਰਜੀ ਹੋ ਰਹੀ ਹੈ। ਪਿਛਲੇ ਦਿਨੀ ਇੱਕ ਡਬਲਿਊ ਐਚ ਓ ਵੱਲੋਂ ਰਿਪੋਰਟ ਜਿਹੜੀ ਹੈਗੀ ਹੈ ਨਸ਼ਰ ਕੀਤੀ ਗਈ ਹੈ ਔਰ ਉਸ ਰਿਪੋਰਟ ਦੇ ਮੁਤਾਬਕ ਭਾਰਤ ਦੇ ਵਿੱਚ ਪੈਂਹਠ ਕਰੋੜ ਲੀਟਰ ਦੁੱਧ ਰੋਜ਼ਾਨਾ ਕੰਜ਼ੰਪਸ਼ਨ ਹੋ ਰਹੀ ਹੈ, ਜਦੋਂ ਕਿ ਬੜੇ ਹੀ ਹੈਰਾਨੀਜਨਕ ਅੰਕੜੇ ਇਹ ਹੈਗੇ ਆ ਕਿ ਭਾਰਤ ਦੇ ਵਿੱਚ ਸਿਰਫ ਪੰਦਰਾਂ ਕਰੋੜ ਲੀਟਰ ਦੁੱਧ ਹੈ ਜਿਹੜਾ ਪ੍ਰੋਡਿਊਸ ਹੋ ਰਿਹਾ ਹੈਗਾ। ਫਿਰ ਪੰਜਾਹ ਕਰੋੜ ਲੀਟਰ ਜਿਹੜਾ ਦੁੱਧ ਹੈਗਾ ਰੋਜ਼ ਦਾ ਕਿੱਥੋਂ ਆ ਰਿਹਾ ਹੈਗਾ? ਉਹਨਾਂ ਨੇ ਇਹਦੇ ਬਾਰੇ ਵੀ ਅੰਕੜੇ ਨਸ਼ਰ ਕੀਤੇ ਆ। ਉਹਨਾਂ ਨੇ ਕਿਹਾ ਕਿ ਕਿਵੇਂ ਸਰਫ ਤੋਂ, ਕਿਵੇਂ ਆ ਜਿਹੜਾ ਹੈਗਾ milk ਪਾਊਡਰ ਤੋਂ, ਕਿਸ ਤਰ੍ਹਾਂ ਜਿਹੜਾ ਹੈਗਾ ਦੁੱਧ ਬਣਾ ਕੇ ਮਾਰਕੀਟ ਦੇ ਵਿੱਚ ਧੱਕਿਆ ਜਾ ਰਿਹਾ। ਇਸੇ ਤਰੀਕੇ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਭਾਰਤ ਦੇ ਵਿੱਚ ਕੁੱਲ ਮੱਝਾਂ ਦੀ ਗਿਣਤੀ ਕਿੰਨੀ ਹੈਗੀ ਆ, ਗਾਵਾਂ ਦੀ ਗਿਣਤੀ ਕਿੰਨੀ ਹੈਗੀ ਆ। ਔਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਣ, ਇਸ ਤਰ੍ਹਾਂ ਦੀ ਐਡੀ ਵੱਡੀ ਖਬਰ ਆਈ ਹੋਵੇ ਔਰ ਅਖਬਾਰਾਂ ਦੇ ਵਿੱਚ ਵੀ ਛਪੀ ਹੋਵੇ, ਉਸ ਟਾਈਮ ਦੇ ਉੱਤੇ ਸਾਰੀਆਂ ਸਰਕਾਰਾਂ, ਪੰਜਾਬ ਦੇ ਮੁੱਖ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਔਰ health minister, food and supply minister, ਸਾਰਿਆਂ ਦੇ ਸਾਰਿਆਂ ਦੇ ਮੂੰਹ ਹੀ ਬੰਦ ਹੋ ਗਏ। ਅੱਜ ਤੁਸੀਂ ਕਿਵੇਂ ਇਸ ਮੁਲਕ ਦੇ ਵਿੱਚ ਰਹਿ ਕੇ ਤੁਸੀਂ ਕਹਿੰਦੇ ਆ ਕਿ ਜੀ ਲੋਕ ਨਸ਼ਿਆਂ ਨਾਲ ਮੌਤਾਂ ਹੋ ਰਹੀਆਂ। ਨਸ਼ਿਆਂ ਨਾਲ ਮੌਤਾਂ ਕਰਨ ਦੀ ਲੋੜ ਨਹੀਂ, ਕਿਸੇ ਨੂੰ ਮਾਰਨ ਦੀ ਲੋੜ ਨਹੀਂ। ਇਹ ਦੁੱਧ ਪੀਣ ਦੇ ਨਾਲ ਅੱਜ ਹਰੇਕ ਬੰਦੇ ਨੂੰ milk ਐਲਰਜੀ ਹੋ ਰਹੀ ਹੈ, ਵੀਟ ਐਲਰਜੀ ਹੋ ਰਹੀ ਹੈ। ਹਰ ਬੰਦਾ ਜਿਹੜਾ ਹੈਗਾ ਉਹ ਨਸ਼ੇ ਨਾਲ ਮਰਨ ਦੀ ਲੋੜ ਨਹੀਂ ਹੈਗੀ, ਕੈਂਸਰ ਹੋ ਹੋ ਕੇ ਆਪੇ ਮਰ ਜਾਊਗਾ ਜੇ। ਪਰ ਦੇਸ਼ ਨੂੰ ਇਹੀ ਠੀਕ ਲੱਗਦਾ, ਕਿਉਂਕਿ ਉਹਨਾਂ ਨੇ ਪੰਜਾਬ, ਮੇਰਾ ਖਾਸ ਤੌਰ ਤੇ ਕੰਸਰਨ ਜਿਹੜਾ ਪੰਜਾਬ ਦਾ ਹੈਗਾ, ਪੰਜਾਬ ਦੇ ਵਿੱਚ ਜਿਹੜਾ ਵੇਰਕਾ ਵਰਗੇ ਅਦਾਰੇ ਹੈਗੇ ਆ, ਉਹਨਾਂ ਨੂੰ ਟੋਟਲ ਖਤਮ ਕਰਨ ਵਾਸਤੇ ਕਿਸ ਤਰ੍ਹਾਂ ਜਿਹੜਾ ਹੈਗਾ ਗੁਜਰਾਤ ਦੇ ਅਮੁੱਲ ਦੀ ਪੰਜਾਬ ਦੇ ਵਿੱਚ ਐਂਟਰੀ ਕਰਾਉਣ ਵਾਸਤੇ ਇਹ ਸਾਰੀਆਂ ਖੇਡਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਖੇਡੀਆਂ ਜਾ ਰਹੀਆਂ ਔਰ ਦੇਸ਼ ਦੇ ਵਿੱਚ ਜਿਹੜਾ ਹੈਗਾ ਇਹ ਸਰਕਾਰਾਂ ਖੇਡ ਰਹੀਆਂ, ਔਰ ਇਹਦਾ ਫਾਇਦਾ ਜਿਹੜਾ ਕੁੱਲ ਔਰ ਕੁੱਲ ਜਿਹੜਾ ਹੈਗਾ ਵੱਡੀਆਂ ਕੰਪਨੀਆਂ ਨੂੰ, ਜਿਹੜਾ ਅੰਬਾਨੀਆਂ, ਅਡਾਨੀਆਂ ਜਾਂ ਇਹਨਾਂ ਦੇ ਸਹਾਇਕ ਬੰਦੇ ਹੈਗੇ ਉਹਨਾਂ ਨੂੰ।
ਧਾਰਨੀ ਸਾਹਿਬ, ਕਿਉਂ ਜਿਹੜੀ ਸਰਕਾਰ ਕਿਉਂ ਚੁੱਪ ਹੈ, ਜਿਹੜੇ ਲੀਡਰ ਨੇ ਜਾਂ ਸਿਹਤ ਵਿਭਾਗ ਕਿਉਂ ਚੁੱਪ ਹੈ ਇਹ ਗੱਲ?
ਗੱਲ ਇਹ ਹੈਗੀ ਆ ਜੀ ਕਿ ਸਿਹਤ ਵਿਭਾਗਾਂ ਨੇ ਸਾਰੀਆਂ ਨੇ ਚੁੱਪ ਇਸ ਕਰਕੇ ਰਹਿਣਾ, ਕਿਉਂਕਿ ਜਿਹੜਿਆਂ ਨੇ ਦੁੱਧ ਪ੍ਰੋਡਿਊਸ ਕਰਨ ਵਾਲੇ ਲੋਕ ਹੈਗੇ ਆ, ਉਹਨਾਂ ਨੇ ਕੁਛ ਉਹਨਾਂ ਨੂੰ ਦੇਣਾ ਹੈਗਾ, ਤੇ ਤੁਸੀਂ ਮੈਂ ਕੀ ਦੇਣਾ ਹੈਗਾ ਕੰਜ਼ੰਪਸ਼ਨ ਵਾਲਿਆਂ ਨੂੰ, ਕੰਜ਼ਿਊਮ ਕਰਨ ਵਾਲਿਆਂ ਨੂੰ ਤਾਂ ਕੁਛ ਨਹੀਂ ਦੇਣਾ। ਇੱਥੇ ਇਸ ਮੁਲਕ ਦੇ ਵਿੱਚ ਸ਼ੱਕਰਕੰਦੀਆਂ ਦਾ ਗੋਹਾ ਆਪਣਾ ਜਿਹੜਾ ਹੈਗਾ ਜਿਹਦੇ ਨਾਲ ਬਰਫੀ ਬਣਾਉਂਦੇ ਆਪਾਂ, ਖੋਆ ਬਣ ਜਾਂਦਾ, ਠੀਕ ਹੈ ਨਹੀਂ? ਸ਼ੱਕਰਕੰਦੀਆਂ ਦੇ ਖੋਏ ਦੀ ਅਸੀਂ ਬਰਫੀ ਖਾਈ ਜਾਂਦੇ ਆ। ਇਸ ਮੁਲਕ ਦਾ ਕੀ ਕਰਨਾ?